ਜੀ ਉਹਨਾਂ ਨੇ ਦਾਰੂ ਪੀਤੀ ਹੋਈ ਸੀ।
ਅੱਛਾ।
ਤੇ ਉਹ ਡੈਡੀ ਨੂੰ ਗਾਲਾਂ ਕੱਢੀ ਜਾਂਦੇ ਤੇ ਮੈਂ ਚੁੱਪ ਕਰਾ
ਅੱਛਾ।
ਉਹ ਕੁੜੀ ਦਾ ਕੀ ਮਾਮਲਾ ਕੁੜੀ ਦਾ?
ਕੁੜੀ ਜੀ ਉਹਦੀ ਸਹੇਲੀ।
ਕੀ ਨਾਂ ਹੈ ਉਹਦਾ?
ਕੋਮਲ।
ਉਹ ਨਹੀਂ, ਉਹਦੀ ਸਹੇਲੀ ਸੀਗੀ ਕਿ
ਕਿੱਥੋਂ ਰਹਿਣ ਵਾਲੀ ਹੈ?
ਹਾਂਜੀ, ਉਹਦੀ।
ਤੇਰੀ ਸੀਗੀ? ਕੀ ਫਿਰ ਤੇਰੇ ਨਾਲ ਕੀ ਗੱਲਬਾਤ ਸੀਗੀ ਉਹਦੀ?
ਨਹੀਂ ਜੀ, ਮੈਂ ਭਾਬੀ ਤੌਰ ਤੇ ਗੱਲ ਕਰਦਾ ਸੀ।
ਅੱਛਾ।
ਤੇ ਭਾਬੀ ਨੇ ਕਿਹਾ ਫਿਰ ਖੜਕਾ ਦੇ?
ਤੇ ਉਹ ਕੀ ਉਹ ਕੀ ਸੋਚਦਾ ਉਹ?
ਨਹੀਂ ਜੀ। ਜੀ ਉਹ ਗਲਤ ਸੋਚਦਾ ਸੀ ਕਿ ਮੈਂ ਉਹਦੇ ਨਾਲ ਗੱਲ ਕਰਨਾ ਤਾਂ।
ਅੱਛਾ।
ਕੀ ਨਾਮ ਕੀ ਹੈ ਕੁੜੀ ਦਾ?
ਫਿਰ ਫਿਰ ਉਸ ਉਸ ਰਾਤ ਹੋਇਆ ਕੀ ਸੀਗਾ ਸਹੀ ਰਾਤ?
ਕੋਮਲ। ਜੀ ਉਸ ਦਿਨ।
ਗੱਡੀ ਆਜੋ ਨਾਲ ਬਣਾ ਨਾਲ ਆ।
ਇੱਕ ਮਿੰਟ, ਇੱਕ ਮਿੰਟ ਸਰ, ਇੱਕ ਮਿੰਟ।
ਬਾਓ ਜੀ। ਨਹੀਂ ਨਹੀਂ, ਰਹਿਣ ਦਿਓ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਸਰ। ਸਮਾਈਲਿੰਗ। ਯਾ ਭਾਈ ਸਰ ਖੁਸ਼ ਹੋ ਜਾਂਦੇ ਨੇ, ਆਪਣੇ ਜਾਂਦਾ ਕੁਛ ਯਾਰ। ਇਹਦਾ ਵਿਆਹ ਕਰਨਾ ਹੈ। ਮੈਂ ਤਾਂ ਲੱਗਿਆ ਉਹ ਤੁਹਾਨੂੰ ਕਿਹਾ ਦੂਜੀਆਂ ਕੁੜੀਆਂ ਆ ਰਹੀਆਂ ਉਹਦੀ।
ਜੀ ਸਰ। ਥੋੜਾ ਪਿੱਛੇ ਜੀ।
ਥਾਣਾ ਸਿਟੀ ਫਾਜ਼ਿਲਕਾ ਦੇ ਵਿੱਚ ਇੱਕ ਕਤਲ ਕੇਸ ਦਰਜ ਕੀਤਾ ਗਿਆ ਸੀਗਾ ਮਿਤੀ ਉੱਨੀ ਅੱਠ ਵੀਹ ਸੌ ਚੌਵੀ ਨੂੰ। ਇਹ ਦੋ ਭਰਾਵਾਂ ਦਾ ਆਪਸ ਦੇ ਵਿੱਚ ਝਗੜਾ ਸੀਗਾ, ਤੋਂ ਕਿਸੇ ਲੜਕੀ ਨੂੰ ਲੈ ਕੇ ਦੋਨੋਂ ਜਣੇ ਇਨਵੋਲਵ ਸੀਗੇ ਤੇ ਸ਼ਰਾਬ ਪੀ ਕੇ ਲੜ ਪਏ। ਤੋ ਇਸ ਦੌਰਾਨ ਇੱਕ ਦੀ ਮੌਤ ਹੋ ਗਈ ਤੇ ਦੋਸ਼ੀ ਮੌਕੇ ਤੋਂ ਫਰਾਰ ਹੋ ਗਿਆ ਸੀ। ਤੇ ਸ਼ਿਵਮ ਨਾਂ ਦੇ ਲੜਕੇ ਦੀ ਮੌਤ ਹੋ ਗਈ ਸੀ ਤੇ ਉਹਦਾ ਰੀਅਲ ਬ੍ਰਦਰ ਅਜੇ ਕਸ਼ਯਪ ਫਰਾਰ ਹੋ ਗਿਆ ਸੀ, ਜਿਹਨੂੰ ਸਾਡੀ ਇੰਟੈਲੀਜੈਂਸ ਜਿਹੜੀ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਹੈਲਪ ਨਾਲ ਸੀ ਆਈ ਏ ਦੀਆਂ ਟੀਮਸ ਤੇ ਐਸ ਐਚ ਓ ਸਾਹਿਬ ਸਿਟੀ ਸਰਦਾਰ ਮਨਜੀਤ ਸਿੰਘ ਨੇ ਬੜੀ ਹੀ ਅ, ਆਪਦੀ ਟੈਕਨੀਕਲ ਐਨਾਲਿਸਿਸ ਕਰਦੇ ਹੋਏ ਹਰਿਆਣਾ ਪੁਲਿਸ ਦੀ ਹੈਲਪ ਨਾਲ ਭਵਾਨੀ ਤੋਂ ਇਹਨੂੰ ਅਰੈਸਟ ਕੀਤਾ। ਅਠਾਰਾਂ ਘੰਟੇ ਦੇ ਵਿੱਚ ਇਹ ਜਿਹੜਾ ਕੇਸ ਸੋਲਵ ਕੀਤਾ ਹੈਗਾ ਜੀ ਤੇ ਉਹ ਦੋਸ਼ੀ ਸਾਡੀ ਹੁਣ ਕਸਟਡੀ 'ਚ ਹੈ। ਉੱਥੇ ਜਿਹੜੇ ਕੋਲੇ ਇੱਟਾਂ ਪੱਥਰ ਪਏ ਸੀਗੇ, ਉਹਦੇ ਨਾਲ ਹੀ ਉਹ ਉਹਦਾ ਕਤਲ ਕਰ।
ਕਾਰਨ ਕੀ ਰਿਹਾ ਸਰ ਘਟਨਾ ਦਾ?
ਅੱਛਾ, ਕਿਹਾ ਜਾ ਰਿਹਾ ਕਿ
ਕਾਰਨ ਇਹਨਾਂ ਦਾ ਜਿਹੜੇ ਇਹ ਦੋਨੋਂ ਸਕੇ ਭਰਾ ਸੀਗੇ, ਕਿਸੇ ਜੋ ਸਾਨੂੰ ਮੁੱਢਲੀ ਇਨਵੈਸਟੀਗੇਸ਼ਨ 'ਚ ਗੱਲ ਸਾਹਮਣੇ ਆਈ ਹੈ ਕਿ ਦੋਨੋਂ ਹੀ ਕਿਸੇ ਇੱਕ ਕੁੜੀ ਨਾਲ ਇਨਵੋਲਵ ਸੀਗੇ, ਤੋ ਇਸ ਗੱਲ ਤੇ ਉਹਨਾਂ ਦਾ ਸ਼ਰਾਬ ਪੀ ਕੇ ਝਗੜਾ ਹੋ ਗਿਆ ਆਪਸ ਵਿੱਚ।
ਕੁੜੀ ਦੀ ਆਇਡੈਂਟੀਫਾਈ ਹੋ ਗਈ ਸਰ?
ਨਹੀਂ, ਉਹ ਹਲੇ ਇਨਵੈਸਟੀਗੇਸ਼ਨ ਦਾ ਪਾਰਟ ਹੈ। ਸਾਡੇ ਕੋਲੇ ਆਫੀਸ਼ੀਅਲੀ ਜਿਹੜਾ ਨਾ ਜੀ ਇਨਵੈਸਟੀਗੇਸ਼ਨ ਜਦੋਂ ਤੱਕ ਕੋਈ ਜੁਆਇਨ ਨਹੀਂ ਕਰੂਗਾ ਤਾਂ ਉਦੋਂ ਤੱਕ ਅਸੀਂ ਉਹਦੇ ਤੇ ਕੋਈ ਕਮੈਂਟ ਨਹੀਂ ਕਰਾਂਗੇ। ਬੜਾ ਪ੍ਰੀਮੈਚੁਰ ਸਟੇਜ ਹੈ। ਪੋਸਟਮਾਰਟਮ ਰਿਪੋਰਟ ਤੋਂ ਬਾਕੀ ਹੋਰ ਡਿਟੇਲਸ ਰਿਵੀਲ ਹੋਣਗੀਆਂ ਜੀ ਇੰਜਰੀ ਦੀਆਂ। ਹਲੇ ਅਕਿਊਜ਼ਡ ਦੀ ਰਿਮਾਂਡ ਲੈ ਰਹੇ ਹਾਂ, ਇੰਟਰੋਗੇਸ਼ਨ ਦੇ ਵਿੱਚ ਜਿਵੇਂ ਗੱਲ ਕੋਈ ਸਾਹਮਣੇ ਆਊਗੀ ਤੇ ਉਹ ਅਸੀਂ ਅਪਡੇਟ ਕਰ ਦਾਂਗੇ। ਅ, ਬੜਾ ਪ੍ਰੀਮੈਚੁਰ ਸਟੇਜ ਹੈ ਜੀ, ਇਹਦੇ ਤੇ ਇੰਨੀ ਛੇਤੀ ਕਮੈਂਟ ਨਹੀਂ ਕੀਤਾ ਜਾ ਸਕਦਾ। ਇਨਵੈਸਟੀਗੇਸ਼ਨ ਜਾਰੀ ਹੈ, ਰਿਮਾਂਡ ਦੇ ਵਿੱਚ ਜੋ ਕੋਈ ਗੱਲ ਸਾਹਮਣੇ ਆਊਗੀ ਤਾਂ ਅਸੀਂ ਹਰ ਪਹਿਲੂ ਤੋਂ ਜਾਂਚ ਨੂੰ ਅੱਗੇ ਵਧਾਵਾਂਗੇ।